ਜਿਹੜੇ ਤਖਤ ਹੈ, ਇਹ ਗੁਰਦੁਆਰੇ ਨਹੀਂ ਹੈ, ਇਹ ਇਮਾਰਤਾਂ ਨਹੀਂ ਹੈ, ਇਹ ਸਿੱਖ ਪੰਥ ਦਾ ਸੱਚਾ ਤੇ ਸੁੱਚਾ ਸੰਕਲਪ ਹੈ। ਜਦੋਂ ਜਦੋਂ ਪੰਥ ਦੇ ਉੱਤੇ ਵਿਕਟ ਸਮਾਂ ਆਇਆ, 18ਵੀਂ ਸਦੀ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਤਖਤ ਸਾਹਿਬ ਨੇ ਹਮੇਸ਼ਾ ਪੰਥ ਦੀ ਅਗਵਾਈ ਕੀਤੀ ਹੈ ਔਰ ਆਪਣੀ ਅਹਿਮ ਭੂਮਿਕਾ ਨਿਭਾਈ। ਲਿਫਾਫੇ ਐਸੇ ਸੀ ਉਸ ਡਾਕ ਦੇ ਵਿੱਚ, ਜਦੋਂ ਮੈਂ ਖੋਲ੍ਹੇ ਤੇ ਉਹਦੇ ਵਿੱਚੋਂ ਚੂੜੀਆਂ ਨਿਕਲੀਆਂ। ਮਾਨਯੋਗ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਬੈਠੇ ਨੇ। ਪਿਛਲੇ ਦਿਨੀਂ ਇਹਨਾਂ ਦਾ ਫੋਨ ਆਇਆ, ਬੜੇ ਭਾਵੁਕ, ਕੀ ਹੋ ਰਿਹਾ ਪੰਥ ਤੇ? ਸਿੰਘ ਸਾਹਿਬ, ਕਿਸ ਤਰ੍ਹਾਂ ਸੇਵਾਵਾਂ ਨਿਭਾਵਾਂਗੇ? ਜੁਗ ਜੁਗ ਅਟਲ, ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨ ਦੇ ਵਾਲੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਸਿੱਖ ਪੰਥ ਦੇ ਮਹਾਨ ਪਾਵਨ ਪਵਿੱਤਰ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਪਾਵਨ ਧਰਤੀ ਦੇ ਉੱਤੇ ਮੰਚ ਤੇ ਬਿਰਾਜਮਾਨ ਸਤਿਕਾਰਯੋਗ ਸਿੰਘ ਸਾਹਿਬਾਨ, ਸੰਤ ਮਹਾਂਪੁਰਖ ਤੇ ਆਪ ਸਾਰੀ ਸੰਗਤ, ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਾਨਯੋਗ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ, ਜਥੇਦਾਰ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ, ਜਿਨ੍ਹਾਂ ਨੂੰ ਇਸ ਮਹਾਨ ਪਾਵਨ ਪਵਿੱਤਰ ਅਸਥਾਨ ਦੀਆਂ ਸੇਵਾਵਾਂ ਨਿਭਾਉਂਦਿਆਂ 25 ਸਾਲ ਹੋ ਗਏ ਨੇ, ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਲਈ ਹੋ ਰਹੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਵਾਸਤੇ ਇਕੱਠੇ ਹੋਏ ਹਾਂ। ਮੈਂ ਮਾਨਯੋਗ ਸਿੰਘ ਸਾਹਿਬ ਜੀ ਨੂੰ ਇਹਨਾਂ ਸੇਵਾਵਾਂ ਲਈ ਬਹੁਤ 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 ਵਧਾਈਆਂ ਦਿੰਦਾ ਔਰ ਨਾਲ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਜੀ ਇਹਨਾਂ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਣਾ, ਆਪਣੀ ਬਖਸ਼ਿਸ਼ ਨਾਲ ਆਪਣੀਆਂ ਸੇਵਾਵਾਂ ਲੈਂਦੇ ਰਹਿਣਾ। ਸਾਧ ਸੰਗਤ ਜੀ, ਸਿੱਖ ਪੰਥ ਦੇ ਜਿਹੜੇ ਤਖਤ ਹੈ, ਇਹ ਗੁਰਦੁਆਰੇ ਨਹੀਂ ਹੈ, ਇਹ ਇਮਾਰਤਾਂ ਨਹੀਂ ਹੈ, ਇਹ ਸਿੱਖ ਪੰਥ ਦਾ ਸੱਚਾ ਤੇ ਸੁੱਚਾ ਸੰਕਲਪ ਹੈ ਜੋ ਸਾਡੇ ਤਖਤ ਸਾਹਿਬ ਹੈ। ਸਾਡੇ ਇਹਨਾਂ ਤਖਤ ਸਾਹਿਬਾਨ ਤੋਂ ਕੇਵਲ ਸਿੱਖ ਪੰਥ ਅਧਿਆਤਮ ਦੀ, ਰੂਹਾਨੀਅਤ ਦੀ ਸਿੱਖਿਆ ਨਹੀਂ ਲੈਂਦਾ, ਸੇਧ ਨਹੀਂ ਲੈਂਦਾ, ਬਲਕਿ ਸਾਡੇ ਇਹਨਾਂ ਤਖਤ ਸਾਹਿਬਾਨ ਤੋਂ ਰਾਜਨੀਤਿਕ ਸੇਧ ਵੀ ਲੈਂਦਾ ਹੈ, ਸਮਾਜਿਕ ਸੇਧ ਵੀ ਲੈਂਦਾ ਹੈ ਔਰ ਆਰਥਿਕ ਸੇਧ ਵੀ ਲੈਂਦਾ ਹੈ। ਜਦੋਂ ਜਦੋਂ ਪੰਥ ਦੇ ਉੱਤੇ ਵਿਕਟ ਸਮਾਂ ਆਇਆ, 18ਵੀਂ ਸਦੀ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਤਖਤ ਸਾਹਿਬ ਨੇ ਹਮੇਸ਼ਾ ਪੰਥ ਦੀ ਅਗਵਾਈ ਕੀਤੀ ਹੈ ਔਰ ਆਪਣੀ ਅਹਿਮ ਭੂਮਿਕਾ ਨਿਭਾਈ ਹੈ, ਬਣਦਾ ਯੋਗਦਾਨ ਪਾਇਆ ਹੈ। ਇਹ ਐਸਾ ਸੰਕਲਪ ਦਿੱਤਾ ਹੈ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਾਕੀ ਤਖਤ। ਇਹ ਐਸੇ ਮਹਾਨ ਤਖਤ ਸਾਜੇ ਹੈ ਜਿਨ੍ਹਾਂ ਤੋਂ ਵਕਤ ਦੀਆਂ ਹਕੂਮਤਾਂ ਵੀ ਭੈ ਖਾਂਦੀਆਂ ਰਹੀਆਂ, ਚਾਹੇ ਉਹ ਮੁਗਲਾਂ ਦੀ ਹਕੂਮਤ ਸੀ, ਚਾਹੇ ਉਹ ਅੰਗਰੇਜ਼ਾਂ ਦੀ ਹਕੂਮਤ ਸੀ ਤੇ ਚਾਹੇ ਉਹ ਵਕਤੀ ਹਕੂਮਤਾਂ ਨੇ। ਇਹਨਾਂ ਨੂੰ ਜੇ ਭੈ ਲੱਗਦਾ ਹੈ ਤਾਂ ਸਿੱਖ ਪੰਥ ਦੇ ਇਹਨਾਂ ਤਖਤਾਂ ਤੋਂ ਲੱਗਦਾ ਹੈ। ਔਰ ਸਿੱਖ ਪੰਥ ਔਰ ਸਿੱਖ ਪੰਥ ਕਦੇ ਵੀ ਇਹਨਾਂ ਤਖਤਾਂ ਤੋਂ ਮੁੱਖ ਨਹੀਂ ਮੋੜਦਾ, ਕਿਉਂਕਿ ਪੰਥ ਜਾਣਦਾ ਹੈ ਜਿਹੜਾ ਵੀ ਤਖਤ ਤੋਂ ਮੁੱਖ ਮੋੜਦਾ ਹੈ, ਤਖਤ ਵੱਲ ਕੰਡ ਕਰਦਾ ਹੈ, ਪਿੱਠ ਕਰਦਾ ਹੈ, ਕੇਵਲ ਉਸ ਦਾ ਹੀ ਸਰਵਨਾਸ਼ ਨਹੀਂ ਹੁੰਦਾ, ਬਲਕਿ ਸਰਵਨਾਸ਼ ਉਹਦੀਆਂ ਨਸਲਾਂ ਤੱਕ ਚਲਾ ਜਾਂਦਾ ਹੈ। ਔਰ ਜੇ ਕਿਤੇ ਸਾਡੇ ਵਰਗੇ ਤਖਤ ਸਾਹਿਬ ਦੇ ਟਹਿਲੂਏ ਤਖਤ ਨੂੰ ਪਿੱਠ ਦੇ ਜਾਂਦੇ ਆ, ਤੇ ਹਾਲ ਸਾਡਾ ਵੀ ਉਹੀ ਹੁੰਦਾ ਹੈ ਜਿਹੜਾ ਬਾਕੀਆਂ ਦਾ ਹੁੰਦਾ ਹੈ। ਮੈਂ ਆਪ ਜੀ ਨਾਲ ਇੱਕ ਹੱਡ ਬੀਤੀ ਸਾਂਝੀ ਕਰਨਾ ਚਾਹੁੰਦਾ। 30 ਅਕਤੂਬਰ 2018 ਨੂੰ ਮੈਂ ਬਤੌਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਸੰਭਾਲੀ। ਸੰਤ ਮਹਾਂਪੁਰਖ ਬੈਠੇ ਨੇ ਬਹੁਤ ਸਾਰੇ, ਜਿਨ੍ਹਾਂ ਨੇ ਉਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਦਸਤਾਰਾਂ ਦੇ ਨਾਲ ਸਨਮਾਨ ਦਿੱਤਾ। 1 ਤਰੀਕ ਨੂੰ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਵਿੱਚ ਬੈਠਾ ਆਪਣੀ ਸੀਟ ਦੇ ਉੱਤੇ, ਤੇ 2-3 ਮਹੀਨਿਆਂ ਦੀ ਡਾਕ ਜਿਹੜੀ ਹੈ ਉਹ ਇਕੱਠੀ ਹੋਈ ਪਈ ਸੀ। ਤੇ ਜਦੋਂ ਉਹ ਡਾਕ ਖੋਲ੍ਹਣੀ ਸ਼ੁਰੂ ਕੀਤੀ ਤੇ ਉਸ ਡਾਕ ਦੇ ਵਿੱਚ ਜਿੰਨੀਆਂ ਚਿੱਠੀਆਂ ਸੀ, ਜਿੰਨੇ ਪੱਤਰ ਸੀ, ਉਹਨਾਂ ਪੱਤਰਾਂ ਦੇ ਵਿੱਚ ਇਹੋ ਜਿਹੀ ਸ਼ਬਦਾਵਲੀ ਲਿਖੀ ਸੀ ਜਿਹੜੀ ਸੁਣਾਉਣੀ ਇੱਕ ਪਾਸੇ, ਪੜ੍ਹੀ ਨਹੀਂ ਸੀ ਜਾ ਸਕਦੀ। ਔਰ ਸਾਧ ਸੰਗਤ ਜੀ, ਇਹ ਹਕੀਕਤ ਮੈਂ ਦੱਸਣਾ ਚਾਹੁੰਦਾ, ਕੁਝ ਇੱਕ ਲਿਫਾਫੇ ਐਸੇ ਸੀ ਉਸ ਡਾਕ ਦੇ ਵਿੱਚ, ਜਦੋਂ ਮੈਂ ਖੋਲ੍ਹੇ ਤੇ ਉਹਦੇ ਵਿੱਚੋਂ ਚੂੜੀਆਂ ਨਿਕਲੀਆਂ ਸੀ। ਮਨ ਬੜਾ ਪਰੇਸ਼ਾਨ ਹੋਇਆ। ਉਸੇ ਵੇਲੇ ਹੀ ਉਹ ਚੂੜੀਆਂ ਆਪਣੀ ਝੋਲੀ 'ਚ ਪਾਈਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਗੋਲਕ ਦੇ ਉੱਤੇ ਚੂੜੀਆਂ ਰੱਖ ਕੇ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਆ ਭੇਜਿਆ, ਇਸ ਆਇਆ, ਕੀ ਕਰੀਏ ਇਹਦਾ? ਅੱਜ ਜੇ ਮਾਨਯੋਗ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਦਾ ਸਨਮਾਨ ਹੋ ਰਿਹਾ ਹੈ ਤੇ ਇਹ ਇਹਨਾਂ ਦਾ ਸਨਮਾਨ ਨਹੀਂ ਹੈ, ਇਹ ਤਖਤ ਦਾ ਸਨਮਾਨ ਹੈ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਨਮਾਨ ਹੈ। ਤੇ ਜੇ ਤਖਤ ਦੇ ਜਥੇਦਾਰ ਦਾ ਸਨਮਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਨਮਾਨ ਹੈ, ਤੇ ਤਖਤ ਦੇ ਜਥੇਦਾਰ ਦੇ ਪੁਤਲੇ ਫੂਕਣੇ ਇਹ ਕਿਹਦਾ ਅਪਮਾਨ ਹੈ? ਮੈਂ ਇਹ ਪੰਥ ਤੋਂ ਪੁੱਛਣਾ ਚਾਹੁੰਦਾ, ਇਹ ਕਿਹਦਾ ਅਪਮਾਨ ਹੈ ਤਖਤ ਦੇ ਜਥੇਦਾਰ ਦੇ ਪੁਤਲੇ ਫੂਕਣੇ? ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਬੈਠੇ ਨੇ, ਪਿਛਲੇ ਦਿਨੀਂ ਇਹਨਾਂ ਦਾ ਫੋਨ ਆਇਆ, ਬੜੇ ਭਾਵੁਕ, ਕੀ ਹੋ ਰਿਹਾ ਪੰਥ ਦੇ ਵਿੱਚ, ਸਿੰਘ ਸਾਹਿਬ ਕਿਸ ਤਰ੍ਹਾਂ ਸੇਵਾਵਾਂ ਨਿਭਾਵਾਂਗੇ? ਮੈਂ ਇਹਨਾਂ ਨੂੰ ਕਿਹਾ, ਸਿੰਘ ਸਾਹਿਬ ਹੌਸਲਾ ਰੱਖੋ, ਤਖਤ ਦੇ ਸੇਵਾਦਾਰ ਹਾਂ, ਸਨਮਾਨ ਵੀ ਗੁਰੂ ਦਾ ਹੈ, ਔਰ ਜੇ ਸਾਡੇ ਨਾਲ ਬੁਰਾ ਹੋ ਰਿਹਾ ਤੇ ਇਹ ਵੀ ਗੁਰੂ ਜਾਣੇਗਾ, ਗੁਰੂ ਪਾਤਸ਼ਾਹ ਜਾਣੇਗਾ। ਆ ਤੁਹਾਡੇ ਲਾਗੇ ਹੀ ਹੈ ਭਗਤ ਨਾਮਦੇਵ ਜੀ ਦਾ ਸਥਾਨ, ਤੁਸੀਂ ਇਤਿਹਾਸ ਪੜ੍ਹਦੇ ਹੋ। ਭਗਤ ਨਾਮਦੇਵ ਜੀ ਇੱਕ ਦਿਨ ਵਜਦ ਵਿੱਚ ਆਏ, ਮੰਦਰ 'ਚ ਚਲੇ ਗਏ ਤੇ ਮੰਦਰ ਦੇ ਪੰਡਿਆਂ ਨੇ ਭਗਤ ਨਾਮਦੇਵ ਜੀ ਨੂੰ ਧੱਕੇ ਮਾਰੇ, ਗਾਲਾਂ ਵੀ ਕੱਢੀਆਂ ਹੋਣੀਆਂ। ਤੇ ਭਗਤ ਨਾਮਦੇਵ ਜੀ ਮੰਦਰ ਦੇ ਪਿਛਲੇ ਪਾਸੇ ਆ ਕੇ ਬਹਿ ਗਏ ਤੇ ਉਹ ਅਕਾਲ ਪੁਰਖ ਨੂੰ ਕਹਿੰਦੇ ਆ ਕਿ ਹੇ ਅਕਾਲ ਪੁਰਖ, ਇਹ ਪੰਡਿਆ ਮੋਕੋ ਢੇਡ ਕਹਿਤ, ਤੇਰੀ ਪੈਜ ਪਛੌਟੀ ਹੋਇਲਾ। ਹੇ ਅਕਾਲ ਪੁਰਖ, ਇਹ ਪੰਡਤ ਮੈਨੂੰ ਢੇਡ ਕਹਿੰਦਾ, ਪਰ ਥੋੜੇ ਚਿਰ ਬਾਅਦ ਕਹਿੰਦੇ, ਹੇ ਅਕਾਲ ਪੁਰਖ, ਇਹ ਮੈਨੂੰ ਥੋੜੀ ਕਹਿੰਦਾ। ਕਿਉਂ? ਕਿਉਂਕਿ ਨਾਮੇ ਨਾਰਾਇਣ ਨਾਹੀ ਭੇਦ, ਇਹ ਤੈਨੂੰ ਕਹਿੰਦਾ, ਤੂੰ ਜਾਣ ਤੇ ਪੰਡਤ ਜਾਣਨ। ਤੇ ਫਿਰ ਸਾਰੇ ਬੈਠੇ ਇਤਿਹਾਸ ਪੜ੍ਹਦੇ ਆ ਕਿ ਮੰਦਰ ਜਿਹੜਾ ਸੀ ਉਹ ਘੁੰਮ ਕੇ ਭਗਤ ਨਾਮਦੇਵ ਜੀ ਦੇ ਵੱਲ ਹੋ ਗਿਆ।
ਇਸ ਕਰਕੇ ਸਾਧ ਸੰਗਤ ਜੀ, ਤਖਤਾਂ ਦੀ ਪ੍ਰਭੂ ਸੱਤਾ ਨੂੰ ਕਾਇਮ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਅਸੀਂ ਸੰਤ ਮਹਾਂਪੁਰਸ਼ ਵੱਡੀ ਗਿਣਤੀ 'ਚ ਇੱਥੇ ਹਾਜ਼ਰ ਹੋਏ ਹਾਂ। ਤਖਤਾਂ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣਾ, ਤਖਤ ਦੇ ਟਹਿਲੂਆਂ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣਾ, ਇਹ ਸਾਡਾ ਫਰਜ਼ ਹੈ ਔਰ ਉਸ ਫਰਜ਼ ਦੀ ਪੂਰਤੀ ਕਰਨ ਵਾਸਤੇ ਅੱਜ ਅਸੀਂ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਆਏ ਹਾਂ, ਮਾਨਯੋਗ ਸਿੰਘ ਸਾਹਿਬ ਜੀ ਦਾ ਸਨਮਾਨ ਕਰਨ ਵਾਸਤੇ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਮੇਰੇ ਸਾਥੀ ਸਿੰਘ ਸਾਹਿਬਾਨ ਬੈਠੇ ਨੇ, ਬੜਾ ਪਿਆਰ ਹੈ ਸਾਡੇ 'ਚ, ਮੈਨੂੰ ਮਾਣ ਹੈ ਕਿ ਸਾਡੇ ਪੰਜਾਂ 'ਚ ਹੀ ਬਹੁਤ ਪਿਆਰ ਹੈ। ਕੋਈ ਯੂਨੀਅਨ ਆਖੇ, ਕੋਈ ਕੁਛ ਆਖੇ, ਸਾਡੇ ਪੰਜਾਂ 'ਚ ਬਹੁਤ ਪਿਆਰ ਹੈ। ਔਰ ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਗੁਰੂ ਕੇ ਤਖਤਾਂ ਦੇ ਟਹਿਲੂਆਂ 'ਚ ਪਿਆਰ ਜਿਹੜਾ ਹੈ ਉਹ ਬਣਿਆ ਰਹਿਣਾ ਚਾਹੀਦਾ। ਸੱਚੇ ਪਾਤਸ਼ਾਹ ਕਿਰਪਾ ਕਰੀਂ। ਮੈਂ ਫਿਰ ਮਾਨਯੋਗ ਸਿੰਘ ਸਾਹਿਬ ਜੀ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਯੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸਾਹਿਬ ਜੀ ਹਰ ਵਾਰ ਦੀ ਤਰ੍ਹਾਂ ਆਵਾਜ਼ੇ ਕੌਮ ਬਣ ਕੇ, ਕੌਮ ਦੀ ਆਵਾਜ਼ ਬਣ ਕੇ, ਪੰਥ ਦੀ ਆਵਾਜ਼ ਬਣ ਕੇ ਗਰਜੇ ਨੇ ਔਰ ਆਪਣੇ ਦਿਲ ਦੇ ਉਹਨਾਂ ਨੇ ਵਲਵਲੇ, ਜੋ ਹਕੀਕਤਾਂ ਨੇ, ਜੋ ਸੱਚਾਈਆਂ ਨੇ, ਜੋ ਸਾਡੀਆਂ ਔਰ ਅਤੀਤ ਵਿੱਚ ਹੋਈਆਂ ਸਾਡੇ ਵੱਡਿਆਂ ਦੇ ਪਾਸੋਂ ਭੁੱਲਾਂ ਨੇ, ਉਹ ਦਰਸਾਈਆਂ ਨੇ। ਸਤਿਗੁਰੂ ਕਿਰਪਾ ਕਰਨ, ਪੰਥ ਦੀ ਬੋੜੀ ਕਰਨ। ਹੁਣ ਸਤਕਾਰ ਸਾਹਿਬ ਦਾ।